ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਰ ਕਿਸੇ ਇਨਸਾਨ ਦੇ ਅੰਦਰ ਪ੍ਰਸ਼ਨ ਉੱਠਦੇ ਹਨ ਆਪਣੇ ਭਵਿੱਖ ਨੂੰ ਲੈ ਕੇ, ਵਰਤਮਾਨ 'ਚ ਹੋ ਰਹੀ ਜੋ ਵੀ ਘਟਨਾਵਾਂ ਹਨ ਉਹਨਾਂ ਨੂੰ ਲੈ ਕੇ, ਜਾਂ ਕੋਈ ਵੀ ਕੰਮ ਕਰ ਰਹੇ ਹੋ ਉਹਨਾਂ ਨੂੰ ਲੈ ਕੇ, ਜਿਹੜਾ ਕੰਮ ਵੀ ਕਰ ਰਹੇ ਹੋ ਉਸ ਦੇ ਵਿੱਚ ਸਫਲਤਾ ਮਿਲੇਗੀ ਜਾਂ ਨਹੀਂ, ਮਕਾਨ ਬਣੇਗਾ ਜਾਂ ਨਹੀਂ, ਸ਼ਾਦੀ ਹੋਵੇਗੀ ਜਾਂ ਨਹੀਂ, ਜਾਂ ਕਦੋਂ ਹੋਵੇਗੀ, ਜਿਹੜੀ ਪ੍ਰੀਖਿਆ ਦੇ ਰਹੇ ਹੋ ਉਸ ਦੇ ਵਿੱਚ ਸਫਲਤਾ ਮਿਲੇਗੀ ਜਾਂ ਨਹੀਂ। ਇਸ ਤਰ੍ਹਾਂ ਦੇ ਹਜ਼ਾਰਾਂ ਪ੍ਰਸ਼ਨ ਉੱਠਦੇ ਹਨ, ਪਰ ਸਵਾਲ ਸਹੀ ਕਿਤੇ ਵੀ ਨਹੀਂ ਮਿਲਦਾ। ਜੇ ਅਗਰ ਮਿਲਦਾ ਹੈ ਤਾਂ ਉਸ ਦੇ ਵਿੱਚ ਸੰਤੁਸ਼ਟੀ ਨਹੀਂ ਮਿਲਦੀ। ਇਸ ਵੀਡੀਓ ਦੇ ਵਿੱਚ ਇੱਕ ਅਜਿਹੀ ਵਿਧੀ ਦੱਸਣ ਜਾ ਰਹੇ ਹਾਂ ਜਿਸ ਨਾਲ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਹਨੂਮਾਨ ਜੀ ਦੇ ਮੁਖ ਤੋਂ ਜੋ ਵੀ ਤੁਹਾਡੇ ਮਨ 'ਚ ਸਵਾਲ ਆਉਂਦਾ ਹੈ ਤੇ ਉਸ ਸਵਾਲ ਨੂੰ ਆਪਣੇ ਮਨ 'ਚ ਰੱਖਦੇ ਹੋਏ ਇੱਕ ਅੰਕ ਦਾ ਚੁਣਾਵ ਕਰਨਾ ਹੈ। ਇਹ ਬਹੁਤ ਹੀ ਆਸਾਨ ਵਿਧੀ ਹੈ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਹੀ ਪ੍ਰਾਚੀਨ ਪ੍ਰਸ਼ਨਾਵਲੀ ਤੇ ਪ੍ਰਭਾਵਸ਼ਾਲੀ ਹੈ। ਇਸ ਨੂੰ ਬਹੁਤ ਲੋਕਾਂ ਨੇ ਜਾਣਿਆ ਤੇ ਇਸ ਦਾ ਬਹੁਤ ਲਾਭ ਉਠਾਇਆ ਹੈ। ਇਹ ਇੰਨੀ ਪ੍ਰਾਚੀਨ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਇਹ ਗੁਪਤ ਹੋ ਗਈ ਹੈ। ਮੈਨੂੰ ਇਹ ਅੱਜ ਸ਼ਾਸਤਰਾਂ ਤੋਂ ਮਿਲੀ ਹੈ, ਮੈਂ ਇਹ ਤੁਹਾਡੇ ਸਾਹਮਣੇ ਰੱਖ ਰਹੀ ਹਾਂ। ਇਸ ਤੋਂ ਬਾਅਦ ਇਸ ਤੋਂ ਬਾਅਦ ਇਸ ਦਾ ਭਰਪੂਰ ਲਾਭ ਉਠਾਓ ਤੇ ਹਨੂਮਾਨ ਜੀ ਦਾ ਭਰਪੂਰ ਆਸ਼ੀਰਵਾਦ ਪ੍ਰਾਪਤ ਕਰੋ। ਹਨੂਮਾਨ ਜੀ ਤੋਂ ਪੁੱਛੇ ਹੋਏ ਹਰੇਕ ਸਵਾਲ ਦਾ ਤੁਹਾਨੂੰ ਜਵਾਬ ਮਿਲੇਗਾ ਤਾਂ ਕਿ ਤੁਸੀਂ ਆਪਣੇ ਭਵਿੱਖ ਦੇ ਵਿੱਚ ਤਰੱਕੀ ਕਰੋ ਤੇ ਭਵਿੱਖ ਦੇ ਵਿੱਚ ਸਫਲਤਾ ਪ੍ਰਾਪਤ ਕਰੋ। ਜਿਵੇਂ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲਦਾ ਹੈ, ਉਸੇ ਹਿਸਾਬ ਦੇ ਨਾਲ ਤੁਸੀਂ ਆਪਣੇ ਕਾਰਜ ਨੂੰ ਗਤੀ ਦੇ ਸਕਦੇ ਹੋ। ਸਾਡੇ ਮਨੁੱਖਾਂ ਦੇ ਕੁਝ ਪ੍ਰਸ਼ਨ ਛੋਟੇ ਜਾਂ ਵੱਡੇ ਹੋਣ, ਤੁਹਾਡਾ ਹਰੇਕ ਸਵਾਲਾਂ ਦਾ ਜਵਾਬ ਦੇਣ ਦੇ ਲਈ ਇੱਕ ਜੋਤਿਸ਼ ਵਿੱਦਿਆ ਬਣਾਈ ਹੈ ਜੋ ਸ਼੍ਰੀ ਹਨੂਮਾਨ ਜੀ ਨੇ ਸੂਰਜ ਨਾਰਾਇਣ ਦੁਆਰਾ ਪ੍ਰਾਪਤ ਕੀਤੀ ਸੀ। ਸ਼੍ਰੀ ਹਨੂਮਾਨ ਜੀ ਦੇ ਦੁਆਰਾ ਚੰਗੇ ਪ੍ਰਸ਼ਨਾਂ ਦਾ ਸੰਗ੍ਰਹਿ ਕੀਤਾ ਗਿਆ ਹੈ। ਤੁਹਾਡੇ ਸਭ ਦੇ ਹਿੱਤ ਦੇ ਲਈ ਇਸ ਪ੍ਰਸ਼ਨਾਵਲੀ ਨੂੰ ਵੀ ਵੀਡੀਓ ਦੇ ਰਾਹੀਂ ਇਸ ਨੂੰ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਦਿਖਾ ਰਹੀ ਹਾਂ, ਜੋ ਮਹਾਵੀਰ ਪ੍ਰਸ਼ਨਾਵਲੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਹਾਵੀਰ ਪ੍ਰਸ਼ਨਾਵਲੀ ਕਿਸੇ ਪੁਸਤਕ ਤੋਂ ਲਗਭਗ ਪੰਦਰਾਂ ਸਾਲ ਪੁਰਾਣੀ ਇੱਕ ਪ੍ਰਕਾਸ਼ਿਤ ਕੀਤੀ ਹੋਈ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ ਤੇ ਫਿਰ ਇਸ ਦਾ ਲਾਭ ਉਠਾਉਣਾ।
ਕਿ ਕੀ ਵਿਧੀ ਹੈ। ਇਸ ਪ੍ਰਸ਼ਨਾਵਲੀ ਤੋਂ ਆਪਣਾ ਭਵਿੱਖ ਉੱਤਰ ਲੈਣ ਦੇ ਵਾਸਤੇ ਚਲੋ ਗੱਲ ਕਰਦੇ ਹਾਂ। ਚਲੋ ਗੱਲ ਕਰਦੇ ਹਾਂ। ਸਵੇਰੇ ਉੱਠੋ, ਨਹਾ ਧੋ ਕੇ ਆਪਣੇ ਸਾਰੇ ਕੰਮਾਂ ਤੋਂ ਫ੍ਰੀ ਹੋ ਕੇ ਸ਼ਾਂਤ ਮਨ ਦੇ ਨਾਲ ਜੋ ਤੁਸੀਂ ਪਾਠ ਕਰਦੇ ਹੋ ਉਸ ਦਾ ਧਿਆਨ ਕਰਕੇ, ਆਪਣੇ ਦੇਵੀ ਦੇਵਤਿਆਂ ਦਾ ਧਿਆਨ ਕਰਕੇ, ਆਪਣੇ ਗੁਰੂ ਦੇਵ ਜੀ ਦਾ ਧਿਆਨ ਕਰਕੇ, ਫਿਰ ਮਹਾਂਵੀਰ ਜੀ ਦਾ ਧਿਆਨ ਕਰੋ। ਅੱਖਾਂ ਬੰਦ ਕਰੋ। ਜੋ ਵੀ ਤੁਸੀਂ ਸਵਾਲਾਂ ਦਾ ਜਵਾਬ ਚਾਹੁੰਦੇ ਹੋ ਇਸ ਨੂੰ ਤਿੰਨ ਵਾਰ ਆਪਣੇ ਮਨ ਦੇ ਵਿੱਚ ਬੋਲੋ ਤੇ ਧਿਆਨ ਕਰੋ ਕਿ ਤੁਸੀਂ ਹਨੂੰਮਾਨ ਜੀ ਤੋਂ ਤੁਸੀਂ ਕੀ ਜਾਣਨਾ ਚਾਹੁੰਦੇ ਹੋ। ਫਿਰ ਮਨ ਹੀ ਮਨ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦਾ ਉਚਾਰਨ ਕਰੋ। ਹਨੂੰਮਾਨ ਜੀ ਦਾ ਧਿਆਨ ਕਰਨ ਸਮੇਂ ਅੱਖਾਂ ਬੰਦ ਹੀ ਰੱਖੋ ਤੇ ਤੁਸੀਂ ਇਹਨਾਂ ਨੰਬਰਾਂ ਦੇ ਵਿੱਚੋਂ ਇੱਕ ਨੰਬਰ ਚੁਣੋ: ਇੱਕ ਸੌ ਗਿਆਰਾਂ, ਦੋ ਸੌ ਇੱਕੀ, ਤਿੰਨ ਸੌ ਇੱਕੀ, ਤਿੰਨ ਸੌ ਇਕਤਾਲੀ, ਇੱਕ ਸੌ ਇਕਤਾਲੀ, ਚਾਰ ਸੌ ਚੁਤਾਲੀ। ਅੱਖਾਂ ਬੰਦ ਕਰਕੇ ਹੀ ਨੰਬਰ 'ਤੇ ਹੱਥ ਰੱਖ ਦਿਓ। ਉਂਗਲ ਰੱਖ ਕੇ ਅੱਖ ਖੋਲ੍ਹੋ ਤੇ ਦੇਖੋ ਕਿ ਤੁਸੀਂ ਕਿਹੜਾ ਨੰਬਰ ਸਿਲੈਕਟ ਕੀਤਾ ਹੈ ਤੇ ਉਸ ਤੋਂ ਅੱਗੇ ਕਿੰਨੇ ਅੰਕ ਦਿੱਤੇ ਹਨ ਤੇ ਉਹਨਾਂ ਉੱਪਰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹਨ। ਉਹਨਾਂ ਉੱਪਰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਏ ਹਨ। ਉਸ ਅੱਖਰ ਦੇ ਅੱਗੇ ਤੁਹਾਡਾ ਜਵਾਬ ਲਿਖਿਆ ਹੈ। ਇਸ ਪ੍ਰਕਾਰ ਤੁਸੀਂ ਬੜੇ ਆਸਾਨ ਤਰੀਕੇ ਦੇ ਨਾਲ ਤੁਸੀਂ ਆਪਣੇ ਸਵਾਲਾਂ ਦੇ ਜਵਾਬ ਪ੍ਰਾਪਤ ਕਰ ਸਕਦੇ ਹੋ। ਤੁਸੀਂ ਕੋਈ ਨਵਾਂ ਕਾਰਜ ਸ਼ੁਰੂ ਕਰਨ ਜਾਓ, ਤੁਹਾਡੇ ਮਨ ਵਿੱਚ ਕੋਈ ਸ਼ੱਕ ਹੈ, ਮਨ ਵਿੱਚ ਕੋਈ ਵਿਚਾਰ ਹੈ, ਜਿਵੇਂ ਕਿ ਇਹ ਕੰਮ ਸਫਲ ਹੋਵੇਗਾ ਜਾਂ ਨਹੀਂ, ਸਫਲਤਾ ਮਿਲੇਗੀ ਜਾਂ ਨਹੀਂ, ਅਸਫਲ ਤਾਂ ਨਹੀਂ ਹੋਵਾਂਗੇ, ਤਾਂ ਅਜਿਹੀ ਸਥਿਤੀ ਦੇ ਵਿੱਚ ਅਗਰ ਤੁਹਾਨੂੰ ਕੁਝ ਨਾ ਸਮਝ ਆਵੇ ਤਾਂ ਇਸ ਪ੍ਰਸ਼ਨਾਵਲੀ ਦਾ ਉਪਯੋਗ ਕਰੋ। ਬਹੁਤ ਹੀ ਵਿਸ਼ਵਾਸ ਦੇ ਨਾਲ ਹਨੂੰਮਾਨ ਜੀ ਭਗਵਾਨ ਮਹਾਦੇਵ ਜੀ ਉੱਪਰ ਧਿਆਨ ਕਰਦੇ ਹੋਏ, ਉਹਨਾਂ ਤੇ ਆਸਥਾ ਰੱਖਦੇ ਹੋਏ ਇਸ ਪ੍ਰਸ਼ਨਾਵਲੀ ਦਾ ਉਪਯੋਗ ਕਰੋ। ਆਪਣੇ ਪ੍ਰਸ਼ਨਾਂ ਦਾ ਸਹੀ ਉੱਤਰ ਪਾਓ। ਹਰ ਕਾਰਜ ਦੇ ਵਿੱਚ ਵਿਸ਼ਵਾਸ, ਆਸ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਆਸਥਾ ਨਹੀਂ ਹੋਵੇਗੀ ਤਾਂ ਤੁਸੀਂ ਉਸ ਨੂੰ ਖੇਡ ਸਮਝ ਕੇ ਉਪਯੋਗ ਕਰੋਗੇ ਤੇ ਬਾਰ-ਬਾਰ ਅਗਰ ਤੁਸੀਂ ਇਸ ਨੂੰ ਗੈਜਟ ਕਰੋਗੇ ਤਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਨਹੀਂ ਮਿਲੇਗਾ। ਇੱਕ ਸਮੇਂ ਵਿੱਚ ਆਪਣਾ ਇੱਕ ਹੀ ਸਵਾਲ ਰੱਖੋ, ਤੁਹਾਨੂੰ ਸਹੀ ਜਵਾਬ ਮਿਲੇਗਾ ਤੇ ਪੂਰੇ ਵਿਸ਼ਵਾਸ ਦੇ ਨਾਲ ਰੱਖੋ। ਅਗਰ ਤੁਸੀਂ ਇਸੇ ਤਰ੍ਹਾਂ ਕਰੋਗੇ ਤਾਂ ਹੀ ਤੁਹਾਨੂੰ ਸਹੀ ਜਵਾਬ ਮਿਲੇਗਾ। ਖੇਡ ਦੇ ਹਿਸਾਬ ਦੇ ਨਾਲ ਕਰੋਗੇ ਤਾਂ ਚਲੋ ਕਰਕੇ ਦੇਖਦੇ ਹਾਂ ਕਿ ਕੀ ਕੀ ਹੁੰਦਾ ਹੈ, ਕੀ ਹੈ ਕੀ ਨਹੀਂ, ਤਾਂ ਤੁਹਾਨੂੰ ਇੰਜ ਕੋਈ ਵੀ ਜਵਾਬ ਨਹੀਂ ਮਿਲੇਗਾ ਸਹੀ। ਜੋ ਤੁਹਾਨੂੰ ਨੰਬਰ ਦੱਸੇ ਹਨ ਉਵੇਂ ਦਾ ਚੁਣਾਵ ਕਰੋ। ਸਵਾਲਾਂ ਦੇ ਜਵਾਬ ਤੁਸੀਂ ਖੁਦ ਪ੍ਰਾਪਤ ਕਰੋ। ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਵੀਡੀਓ ਦੇ ਵਿੱਚ ਦਿੱਤੇ ਗਏ ਹਨ।
ਬਹੁਤ ਹੀ ਧਿਆਨਪੂਰਵਕ ਨੰਬਰ ਚੁਣੋ, ਧਿਆਨ ਰੱਖੋ ਤੇ ਆਪਣੇ ਜਵਾਬ ਦੇਖੋ। ਅਗਰ ਤੁਸੀਂ ਆਪਣੇ ਜਵਾਬ ਦੇਖਣ ਦੇ ਵਿੱਚ ਗਲਤੀ ਕੀਤੀ ਹੈ ਤਾਂ ਤੁਹਾਡੇ ਸਵਾਲ ਦਾ ਜਵਾਬ ਗਲਤ ਹੋ ਜਾਵੇਗਾ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ, ਜੋ ਵੀ ਤੁਹਾਡੇ ਮਨ ਦੇ ਵਿੱਚ ਜਗਿਆਸਾ ਹੈ ਉਸ ਉਸ ਨੂੰ ਇਸ ਪ੍ਰਸ਼ਨਾਵਲੀ ਦੀ ਸਹਾਇਤਾ ਦੇ ਨਾਲ ਸ਼ਾਂਤ ਕਰੋ। ਅਗਰ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੋ ਵੀ ਤੁਹਾਡੇ ਅਨੁਭਵ ਰਹੇ ਹਨ। ਤੁਹਾਡੇ ਹੁਣ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਹਨ ਤੇ ਆਪਣੇ ਪ੍ਰਸ਼ਨਾਂ ਨੂੰ ਮਨ ਦੇ ਵਿੱਚ ਸੋਚਦੇ ਕਿਸੇ ਇੱਕ ਅੰਕ ਦਾ ਚੁਣਾਵ ਕਰੋ ਤੇ ਆਪਣੇ ਸਵਾਲਾਂ ਦਾ ਜਵਾਬ ਪਾਓ।
ਦੋਸਤੋ, ਆਓ ਜਾਣਦੇ ਹਾਂ ਜਿਨ੍ਹਾਂ ਨੇ ਜਿਹੜਾ ਜਿਹੜਾ ਨੰਬਰ ਚੁਣਿਆ ਹੈ ਉਸ ਦੇ ਕੀ ਉੱਤਰ ਤੁਹਾਨੂੰ ਮਿਲਦੇ ਹਨ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਇੱਕ ਸੌ ਗਿਆਰਾਂ ਨੰਬਰ ਚੁਣਿਆ ਹੈ ਉਹਨਾਂ ਨੂੰ ਦੱਸ ਦਈਏ ਕਿ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਦਿਨ ਚੰਗੇ ਹਨ, ਕੰਮ ਪੂਰਾ ਹੋਵੇਗਾ, ਵਪਾਰ ਦੇ ਵਿੱਚ ਲਾਭ ਹੋਵੇਗਾ। ਅਗਲਾ ਨੰਬਰ ਹੈ ਜੀ ਜਿਨ੍ਹਾਂ ਨੇ ਦੋ ਸੌ ਇੱਕੀ ਨੰਬਰ ਚੁਣਿਆ ਹੈ ਉਹਨਾਂ ਨੂੰ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਤਿੰਨ ਸਾਲਾਂ ਤੋਂ ਚਿੰਤਾ, ਦੁੱਖ, ਤਕਲੀਫ ਹੈ, ਉਹ ਦੁੱਖ, ਤਕਲੀਫ, ਚਿੰਤਾਵਾਂ ਹੁਣ ਦੂਰ ਹੋ ਜਾਣਗੀਆਂ। ਤੁਹਾਨੂੰ ਹੁਣ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਅਗਲਾ ਨੰਬਰ ਚੁਣਿਆ ਹੈ ਜਿਨ੍ਹਾਂ ਨੇ ਤਿੰਨ ਸੌ ਇੱਕੀ, ਉਹਨਾਂ ਦੇ ਵਪਾਰ ਦੇ ਵਿੱਚ ਲਾਭ ਹੋਵੇਗਾ। ਜੋ ਵੀ ਉਹ ਕਾਰੋਬਾਰ ਕਰਦੇ ਹਨ ਉਹਨਾਂ ਦੇ ਕਾਰੋਬਾਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ, ਸਾਰੇ ਸੁੱਖ ਤੁਹਾਨੂੰ ਮਿਲ ਜਾਣਗੇ। ਅਗਲਾ ਨੰਬਰ ਹੈ ਜੀ ਜਿਨ੍ਹਾਂ ਨੇ ਇੱਕ ਸੌ ਇਕਤਾਲੀ ਨੰਬਰ ਚੁਣਿਆ ਹੈ ਉਹਨਾਂ ਦੇ ਘਰ ਦੇ ਵਿੱਚ ਧਨ ਲਾਭ ਹੋਵੇਗਾ, ਕੱਪੜਿਆਂ ਦੇ ਕਾਰੋਬਾਰ ਦੇ ਵਿੱਚ ਬਹੁਤ ਲਾਭ ਮਿਲੇਗਾ, ਹੁਣ ਸਾਰੇ ਦੁੱਖ ਦੂਰ ਹੋ ਜਾਣਗੇ। ਅਗਲਾ ਨੰਬਰ ਹੈ ਜੀ ਤਿੰਨ ਸੌ ਚੁਤਾਲੀ। ਤਿੰਨ ਸੌ ਚੁਤਾਲੀ ਨੰਬਰ ਜਿਨ੍ਹਾਂ ਨੇ ਚੁਣਿਆ ਹੈ ਉਹਨਾਂ ਨੂੰ ਕੰਮਾਂ ਕਾਰਾਂ ਦੇ ਵਿੱਚ ਬਹੁਤ ਫਾਇਦਾ ਹੋਵੇਗਾ, ਦੋਸਤਾਂ ਅਤੇ ਰਿਸ਼ਤੇਦਾਰਾਂ ਦੇ ਨਾਲ ਮੁਲਾਕਾਤ ਹੋਵੇਗੀ, ਕੋਈ ਚੰਗੀ ਖਬਰ ਮਿਲ ਸਕਦੀ ਹੈ। ਅਗਲਾ ਨੰਬਰ ਹੈ ਜੀ ਚਾਰ ਸੌ ਚੁਤਾਲੀ। ਚਾਰ ਸੌ ਚੁਤਾਲੀ ਜਿਨ੍ਹਾਂ ਨੇ ਚੁਣਿਆ ਹੈ ਉਹਨਾਂ ਨੂੰ ਵਪਾਰ ਦੇ ਵਿੱਚ ਲਾਭ ਹੋਵੇਗਾ। ਮਨ ਦੇ ਵਿੱਚ ਕੁਝ ਚਿੰਤਾ ਰਹੇਗੀ, ਕੁਝ ਦਿਨਾਂ ਬਾਅਦ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਦੋਸਤੋ, ਇਹ ਸੀ ਜਿਨ੍ਹਾਂ ਨੇ ਜੋ ਜੋ ਨੰਬਰ ਚੁਣੇ ਹਨ ਉਹਨਾਂ ਦੇ ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਗਏ ਹਨ।
ਜਾਂਦੇ ਜਾਂਦੇ ਇੱਕ ਗੱਲ ਹੋਰ ਕਿ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।